ਸਾਰਿਆਂ ਦਾ ਸਵਾਗਤ ਹੈ ਪਿਆਰਿਓ। ਅੱਜ ਆ ਦੇਖੋ ਸਾਹਮਣੇ ਨਿਰਮਲ ਕੁਟੀਆ ਸ਼ਹਾਬਪੁਰ, ਬਾਹਰਲਾ ਗੇਟ, ਤੇ ਮੈਂ ਜਾ ਰਿਹਾ ਸੀ ਇੱਧਰ ਕਲਾਸ ਲਾਉਣ, ਤੇ ਮੈਂ ਤੁਹਾਨੂੰ ਥੋੜਾ ਜਿਹਾ ਕੁਝ ਵਿਖਾਉਣ ਲੱਗਾ। ਆ ਦੇਖੋ ਪਾਰਕ ਬਣਾਈ ਆ, ਇੱਧਰ ਰੁੱਖ, ਅਗਲੇ ਬੰਨੇ ਜਿਹੜੀ ਉਹ ਨਹਿਰ ਆ, ਤੇ ਇੱਧਰਲੇ ਬੰਨੇ ਵੀ। ਇਹ ਨਿਰਮਲ ਕੁਟੀਆ ਸ਼ਹਾਬਪੁਰ, ਡੇਰਾ ਸ਼ਹਾਬਪੁਰ, ਸੰਤ ਬਾਬਾ ਦਵਿੰਦਰ ਸਿੰਘ ਜੀ ਉਹਨਾਂ ਦਾ ਸਥਾਨ ਹੈ। ਤੇ ਵੈਸੇ ਤਾਂ ਮੈਂ ਇੱਥੇ ਰਹਿ ਕੇ ਸਿੱਖਿਆ ਗੁਰਬਾਣੀ, ਵਾਹਿਗੁਰੂ ਕੀਰਤਨ ਕੀਰਤਨ ਮੈਂ ਇੱਥੇ ਰਹਿ ਕੇ ਸਿੱਖਿਆ, ਪੰਜ ਸਾਲ ਰਿਹਾ ਇੱਥੇ। ਤੇ ਅੱਜ ਮੈਂ ਜਾ ਰਿਹਾ ਸੀ ਕਲਾਸ ਲਾਉਣ ਤੇ ਇੱਥੇ ਖਲੋਤਾ ਥੋੜਾ ਜਿਹਾ, ਮੈਂ ਕਿਹਾ ਤੁਹਾਨੂੰ ਵਿਖਾਈਏ ਨਜ਼ਾਰਾ। ਵੇਖੋ ਕਿੱਡਾ ਵਧੀਆ ਨਜ਼ਾਰਾ, ਮਹਾਂਪੁਰਸ਼ਾਂ ਨੇ ਕਿੱਡੀ ਸਜਾਵਟ ਕੀਤੀ ਹੋਈ ਇੱਥੇ ਸੜਕ ਦੇ ਉੱਤੇ ਹੀ ਪਾਰਕ ਬਣਾਈ ਆ ਬਹਿਣ ਖਲੋਣ ਵਾਸਤੇ, ਵੇਖਣ ਨੂੰ ਵਧੀਆ ਲੱਗਦੀ ਆ। ਤੇ ਬਾਕੀ ਜਿਹੜੇ ਰੁੱਖ ਰੱਖਿਆ ਉਹਨਾਂ ਦੀ ਥੱਲਿਓਂ ਸਫਾਈ, ਤੇ ਇੱਧਰਲੇ ਬੰਨੇ ਵੀ ਇਹ ਦੋ ਪਾਰਕਾਂ ਇਹਨਾਂ ਨੇ ਬਣਾਈਆਂ ਪਾਸੇ ਤੇ, ਤੇ ਕਿੱਡੀ ਵਧੀਆ ਚੀਜ਼ ਬਣਾਈ ਹੈ ਨਾ, ਕਿਉਂਕਿ ਮਹਾਂਪੁਰਸ਼ਾਂ ਦਾ ਜਿਹੜਾ ਸੁਭਾਅ ਨਾ ਉਹ ਬੜਾ ਸਫਾਈ ਪਸੰਦ ਆ ਕਿ ਸਫਾਈ ਹੋਵੇ। ਸਾਨੂੰ ਅਸੀਂ ਇੱਥੇ ਰਹਿੰਦੇ ਹੁੰਦੇ ਹਾਂ, ਅਸੀਂ ਕਈ ਵਾਰੀ ਕੱਪੜੇ ਮੈਲੇ ਪਾਏ ਹੋਣ ਨਾ ਕਿਤੇ, ਉਹਨਾਂ ਨੇ ਕਹਿਣਾ ਕੱਪੜੇ ਸਾਫ਼ ਪਾਓ। ਅਸੀਂ ਕਹਿਣਾ ਮਹਾਂਪੁਰਸ਼ੋ ਸੇਵਾ ਕਰਨ ਚੱਲੇ ਆ, ਉਹਨਾਂ ਕਹਿਣਾ ਭਾਵੇਂ ਸੇਵਾ ਕਰਨ ਚੱਲੇ ਜਿੱਥੇ ਮਰਜ਼ੀ ਚੱਲੇ ਹੋ, ਕੱਪੜੇ ਸਾਫ਼ ਪਾਉਣੇ ਆ ਤੇ ਦਸਤਾਰ ਵੀ ਵੱਡੀ ਸਜਾਉਣੀ ਆ। ਨਿੱਕੀ ਦਸਤਾਰ ਤੋਂ ਮਨਾ ਕਰ ਦਿੰਦੇ ਸੀ, ਜਿਹੜੇ ਨੋਰਮਲ ਜੀ ਬੰਨੀ ਹੋਵੇ। ਤੇ ਮੇਰੀ ਦਸਤਾਰ ਉਹਨਾਂ ਨੂੰ ਬੜੀ ਪਸੰਦ ਹੁੰਦੀ ਸੀ, ਤੇ ਉਹਨਾਂ ਨੇ ਕਹਿਣਾ ਦਸਤਾਰ ਵਧੀਆ ਸਜਾਇਆ ਕਰੋ ਤੇ ਕੱਪੜੇ ਵਧੀਆ ਪਾਇਆ ਕਰੋ, ਚੰਗਾ ਲੱਗਦਾ ਬੰਦਾ। ਤੇ ਆਪ ਮਹਾਂਪੁਰਸ਼ ਜਿਹੜੇ ਉਹਨਾਂ ਦਾ ਸੁਭਾਅ ਵੀ ਇਦਾਂ ਦਾ ਸੀ, ਇਦਾਂ ਦਾ ਹੀ ਹੈ ਸੌਰੀ। ਤੇ ਹੁਣ ਗਏ ਨੇ ਬਾਹਰਲੇ ਮੁਲਕ, ਤੇ ਮੈਂ ਤੁਹਾਨੂੰ ਬਾਹਰ ਦਾ ਮਾਹੌਲ ਵਿਖਾ ਰਿਹਾ ਤੇ ਅੰਦਰ ਦਾ ਮਾਹੌਲ ਕਿਤੇ ਜਦੋਂ ਅੰਦਰ ਜਾਵਾਂਗੇ ਉਦੋਂ ਵਿਖਾਵਾਂਗੇ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।